ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਜੈ ਭਾਰਤ। ਸਾਥੀਓ, ਅੱਜ ਪਿੰਡ ਝੋਕ ਹਰੀਹਰ ਦੀ ਮੌਜੂਦਾ ਲੇਬਰ ਦੇ ਵਿੱਚ ਪਹੁੰਚੇ ਹੋਏ ਆ। ਸਾਡੇ ਬਾਬਾ ਜੀ ਚਾਨਣ ਤੇ ਬਾਬਾ ਜੀ ਜੋਗਿੰਦਰ ਸਿੰਘ ਤੇ ਸੁਸ਼ੀਲ ਕੁੜੀ ਸਾਡੀ ਆਗੂ ਲੀਡਰ ਨਵੇਂ ਹੁਣ ਬਣੇ ਹੋਏ ਆ। ਇਹਨਾਂ ਦੀ ਮੌਜੂਦਗੀ 'ਚ ਲੇਬਰ ਦੇ ਵਿੱਚ ਆਏ ਹੋਏ ਆ ਕਿ ਹੱਕੀ ਮੰਗਾਂ ਦੇ ਇਸ਼ਤਿਹਾਰ ਦੇਣੇ ਤੇ ਨਾਲ ਜ਼ਿੰਮੇਵਾਰੀ ਦੇ ਨਾਲ ਤਿਆਰੀ ਕਰਨੀ। ਮੈਂ ਬੇਨਤੀ ਕਰੂੰਗਾ ਮੇਟ ਸਾਹਿਬ ਨੂੰ ਵੀ ਅੱਗੇ ਜੋ ਇਸ਼ਤਿਹਾਰ ਦੇ ਵਿੱਚ ਲਿਖਿਆ ਹੋਇਆ ਉਹ ਰੂਬਰੂ ਹੁੰਦਿਆਂ ਪੜ੍ਹ ਕੇ ਜਿਹੜਾ ਹੈਗਾ ਉਹ ਸੁਣਾਓ। ਮੇਰੇ ਵੱਲੋਂ ਸਭ ਨੂੰ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਸ਼ੁਰੂ, ਸ਼ੁਰੂ।
ਕਿਰਤੀ ਲੋਕੋ, ਜਾਗੋ, ਜੁੜੋ ਅਤੇ ਸੰਘਰਸ਼ ਕਰੋ। ਮਿਤੀ 11 ਫਰਵਰੀ 2005 ਨੂੰ ਡੀਸੀ ਦਫ਼ਤਰ ਫਿਰੋਜ਼ਪੁਰ ਸਾਹਮਣੇ ਜਾਗਰੂਕਤਾ ਰੈਲੀ ਵਿੱਚ ਅਗਲੀ ਰਣਨੀਤੀ ਦਾ ਕਰਾਂਗੇ ਐਲਾਨ। ਪੰਜਾਬ ਦੇ ਕਿਰਤੀ ਲੋਕੋ, ਆਓ ਹੇਠ ਲਿਖੇ ਮੁੱਦਿਆਂ ਉੱਤੇ ਪਿੰਡ-ਪਿੰਡ ਵਿੱਚ ਕਮੇਟੀਆਂ ਬਣਾ ਕੇ ਦੱਬੇ ਅਤੇ ਖੋਹੇ ਜਾ ਰਹੇ ਹੱਕਾਂ ਦੀ ਲੜਾਈ ਲੜੀਏ। ਯਾਦ ਰੱਖੋ, ਜਦੋਂ ਬੰਦੇ ਨੂੰ ਬਹੁਤੀਆਂ ਬਿਮਾਰੀਆਂ ਲੱਗ ਜਾਣ ਤਾਂ ਕਿਸੇ ਇੱਕ ਰੋਗ ਦੇ ਇਲਾਜ ਨਾਲ ਮਰੀਜ਼ ਤੰਦਰੁਸਤ ਨਹੀਂ ਹੁੰਦਾ। ਸਾਰੇ ਰੋਗਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਹੈ। ਅੱਜ ਚੰਦ ਲੁਟੇਰੇ ਲੀਡਰਾਂ ਤੇ ਅਫ਼ਸਰਾਂ ਦੇ ਨਾਪਾਕ ਮਾਫੀਏ ਨੇ ਆਪਾਂ ਨੂੰ ਅਣਗਿਣਤ ਔਕੜਾਂ ਤੇ ਦੁੱਖਾਂ ਵਿੱਚ ਉਲਝਾ ਕੇ ਰਾਜ ਕਰਨਾ ਤੇ ਘਰ ਭਰਨਾ ਸਿੱਖ ਲਿਆ ਹੈ। ਇਸ ਲਈ ਲੋੜ ਹੈ ਕਿ ਅਸੀਂ ਵਿਗੜੀ ਹੋਈ ਤਾਣੀ ਨੂੰ ਸੁਲਝਾਉਣ ਲਈ ਤੰਦ ਫੜੀਏ ਅਤੇ ਆਪਣੇ ਸਾਂਝੇ ਦੁੱਖਾਂ ਉੱਤੇ ਸਾਂਝਾ ਮੁਹਾਜ਼ ਬਣਾ ਕੇ ਸਾਂਝੀ ਲੜਾਈ ਲੜੀਏ। ਜੇਕਰ ਲੁੱਟਣ ਵਾਲੇ ਹਜ਼ਾਰਾਂ ਕੁ ਲੋਕ ਵੱਖ-ਵੱਖ ਰਾਜਸੀ ਪਾਰਟੀਆਂ ਅਤੇ ਵੱਖ-ਵੱਖ ਪ੍ਰਸ਼ਾਸਨਿਕ ਅਹੁਦਿਆਂ ਉੱਤੇ ਹੁੰਦੇ ਹੋਏ ਇੱਕ ਹੋ ਸਕਦੇ ਹਨ, ਤਾਂ ਆਪਾਂ ਲੁੱਟੇ ਜਾਣ ਵਾਲੇ ਕਰੋੜਾਂ ਲੋਕ ਅੱਡੋ-ਅੱਡ ਹੋ ਕੇ ਲੁੱਟ ਅਤੇ ਕੁੱਟ ਕਿਉਂ ਖਾ ਰਹੇ ਹਾਂ? ਚੇਤੇ ਰੱਖੋ, ਆਪਣੇ ਜਾਗਣ ਅਤੇ ਸਿਰ ਜੋੜ ਲੈਣ ਨਾਲ ਹੀ ਉਹਨਾਂ ਦਾ ਅੰਤ ਅਤੇ ਸਾਡੀ ਜਿੱਤ ਹੋਵੇਗੀ। ਸਮਾਜ ਨੂੰ ਜਾਤਾਂ-ਪਾਤਾਂ ਅਤੇ ਧਰਮਾਂ ਵਿੱਚ ਵੰਡਣ ਤੋਂ ਉੱਪਰ ਉੱਠੀਏ ਅਤੇ ਸੁਰੱਖਿਅਤ ਰੁਜ਼ਗਾਰ ਅਤੇ ਬਣਦੇ ਸੰਵਿਧਾਨਿਕ ਹੱਕਾਂ ਲਈ ਸੰਘਰਸ਼ ਕਰੀਏ। ਲੋਕਤੰਤਰ ਵਿੱਚ ਤੁਸੀਂ ਮਾਲਿਕ ਹੋ। ਨੰਬਰ 1, ਪਿੰਡਾਂ ਵਿੱਚ ਨਸ਼ੇ ਦੀ ਸਪਲਾਈ ਰੋਕੀ ਜਾਵੇ। ਇਸ ਦੇ ਨਾਲ ਹੀ ਪੀੜਿਤ ਨਸ਼ੇੜੀਆਂ ਦਾ ਇਲਾਜ ਅਤੇ ਮੁੜ ਵਸੇਬੇ ਲਈ ਠੋਸ ਨੀਤੀ ਅਤੇ ਪ੍ਰਬੰਧ ਕੀਤਾ ਜਾਵੇ। ਨੰਬਰ 2, ਅੰਗਹੀਣ, ਬੁਢਾਪਾ, ਵਿਧਵਾ ਤੇ ਆਸ਼ਰਿਤ ਬੱਚਿਆਂ ਦੀ ਪੈਨਸ਼ਨ ਮਹਿੰਗਾਈ ਦਰ ਅਨੁਸਾਰ ਘੱਟੋ-ਘੱਟ 5000 ਰੁਪਏ ਹੋਵੇ। ਬਜ਼ੁਰਗਾਂ ਦੀ ਪੈਨਸ਼ਨ ਉਮਰ 65 ਸਾਲ ਤੋਂ ਘਟਾ ਕੇ 60 ਸਾਲ ਹੋਵੇ। ਪੈਨਸ਼ਨ ਲਈ 2.5 ਏਕੜ ਜ਼ਮੀਨ ਅਤੇ ਹੋਰ ਆਮਦਨ ਹੱਦ ਸਮਾਪਤ ਕੀਤੀ ਜਾਵੇ। ਨੰਬਰ 3, ਮਨਰੇਗਾ ਮਜ਼ਦੂਰਾਂ ਅਤੇ ਹੋਰ ਸਰਕਾਰੀ ਕੰਮਾਂ ਉੱਤੇ ਲੱਗੇ ਮਜ਼ਦੂਰਾਂ ਦੀ ਦਿਹਾੜੀ 700 ਰੁਪਏ ਹੋਵੇ।
ਸਕਿਲਡ ਲੇਬਰ ਜਿਵੇਂ ਉਸਾਰੀ ਮਿਸਤਰੀ, ਪਲੰਬਰ, ਤਰਖਾਣ, ਡਰਾਈਵਰ ਅਤੇ ਹੋਰ ਸਕਿਲਡ ਮਜ਼ਦੂਰ ਦੀ ਦਿਹਾੜੀ 1000 ਰੁਪਏ ਹੋਵੇ। ਕਿਸੇ ਵੀ ਸਰਕਾਰੀ ਮੁਲਾਜ਼ਮ ਦੀ ਸ਼ੁਰੂਆਤੀ ਤਨਖਾਹ 36,000 ਰੁਪਏ ਪ੍ਰਤੀ ਮਹੀਨੇ ਤੋਂ ਘੱਟ ਨਹੀਂ ਹੋਣੀ ਚਾਹੀਦੀ। ਮਿਨੀਮਮ ਲੇਬਰ ਗਰੰਟੀ ਲਾਅ ਲਾਗੂ ਕੀਤਾ ਜਾਵੇ। ਨੰਬਰ 4, ਮਨਰੇਗਾ ਮਜ਼ਦੂਰਾਂ ਨੂੰ ਕੰਮ ਕਾਨੂੰਨ ਅਨੁਸਾਰ ਉਹਨਾਂ ਦੀ ਮੰਗ ਅਨੁਸਾਰ ਪੂਰੇ 100 ਦਿਨ ਦਿੱਤਾ ਜਾਵੇ। ਨਿਮਨ ਕਿਸਾਨੀ ਨੂੰ ਮਨਰੇਗਾ ਐਕਟ 2012 ਦੀ ਸੋਧ ਅਨੁਸਾਰ ਖੇਤ ਵਿੱਚ ਕੰਮ ਕਰਦਿਆਂ ਸਬਜ਼ੀਆਂ ਉਗਾਉਣ ਅਤੇ ਪਸ਼ੂ ਪਾਲਣ ਦੇ ਧੰਦੇ ਉੱਤੇ ਮਿਹਨਤਾਨਾ ਦਿੱਤਾ ਜਾਵੇ। ਨੰਬਰ 5, ਜਿਹੜੇ ਪਿੰਡ ਨਗਰ ਕੌਂਸਲਾਂ, ਨਗਰ ਪੰਚਾਇਤਾਂ ਅਤੇ ਸ਼ਹਿਰਾਂ ਦੀ ਹੱਦ ਅੰਦਰ ਆ ਗਏ ਹਨ, ਉੱਥੇ ਮਜ਼ਦੂਰਾਂ ਲਈ ਮਨਰੇਗਾ ਜਾਂ ਇਸ ਤਰਜ਼ ਉੱਤੇ 100 ਦਿਨ ਦਿਹਾੜੀ ਰੁਜ਼ਗਾਰ ਗਰੰਟੀ ਦੀ ਸਕੀਮ ਸ਼ੁਰੂ ਕੀਤੀ ਜਾਵੇ। ਨੰਬਰ 6, ਸਰਕਾਰੀ ਸਕੂਲਾਂ ਵਿੱਚ ਮਾਸਟਰਾਂ, ਲੈਕਚਰਾਰਾਂ ਅਤੇ ਸਹਾਇਕ ਸਟਾਫ ਦੀਆਂ ਸਾਰੀਆਂ ਅਸਾਮੀਆਂ ਪੂਰੀਆਂ ਕੀਤੀਆਂ ਜਾਣ। ਅੰਗਰੇਜ਼ੀ ਵਿਸ਼ੇ ਦੇ ਵੱਖਰੇ ਵੱਖਰੇ ਅਧਿਆਪਕ ਰੱਖੇ ਜਾਣ। ਸਿੱਖਿਆ ਵਿਭਾਗ ਵਿੱਚ ਠੇਕਾ ਪ੍ਰਣਾਲੀ ਖਤਮ ਕਰਕੇ ਅਧਿਆਪਕ ਤੇ ਸਟਾਫ ਨੂੰ ਤਣਾਅ ਮੁਕਤ ਕੀਤਾ ਜਾਵੇ। ਇਹਨਾਂ ਤੋਂ ਸਿੱਖਿਆ ਬਾਹਰੀ ਕੰਮ ਲੈਣੇ ਬੰਦ ਕੀਤੇ ਜਾਣ। ਸੂਬੇ ਵਿੱਚ ਸਿੱਖਿਆ ਅਧਿਕਾਰ ਐਕਟ 2009 ਲਾਗੂ ਕੀਤਾ ਜਾਵੇ। ਨੰਬਰ 7, ਸਰਕਾਰੀ ਹਸਪਤਾਲਾਂ, ਡਿਸਪੈਂਸਰੀਆਂ ਵਿੱਚ ਡਾਕਟਰ, ਨਰਸਾਂ, ਸਹਾਇਕ ਸਟਾਫ ਅਤੇ ਦਵਾਈਆਂ ਆਬਾਦੀ ਦੇ ਲਿਹਾਜ਼ ਅਨੁਸਾਰ ਪੂਰੇ ਕੀਤੇ ਜਾਣ। ਸਿਹਤ ਵਿਭਾਗ ਵਿੱਚ ਪ੍ਰਾਈਵੇਟ ਠੇਕਾ ਪ੍ਰਣਾਲੀ ਬੰਦ ਹੋਵੇ। ਨੰਬਰ 8, ਖੇਤੀ ਨੀਤੀ ਲਾਗੂ ਹੋਵੇ। ਕਣਕ, ਝੋਨੇ ਵਾਂਗ ਸਾਰੀਆਂ ਬਦਲਵੀਆਂ ਫਸਲਾਂ ਦੇ ਭਾਅ ਨੂੰ ਕਾਨੂੰਨੀ ਦਰਜਾ ਮਿਲੇ। ਖੇਤੀ ਲਈ ਕੋਆਪਰੇਟਿਵ ਸੁਸਾਇਟੀਆਂ ਵਿੱਚ ਸੰਦ, ਖਾਦ, ਦਵਾਈਆਂ ਅਤੇ ਹੋਰ ਸਾਧਨ ਵਾਜਬ ਰੇਟਾਂ ਉੱਤੇ ਕਿਸਾਨ ਲਈ ਉਪਲਬਧ ਹੋਣ। ਕੋਆਪਰੇਟਿਵ ਸੁਸਾਇਟੀਆਂ ਵਿੱਚ ਰਾਜਨੀਤਿਕ ਦਖਲ ਘਟਾਇਆ ਜਾਵੇ। ਨੰਬਰ 9, ਸੂਬੇ ਵਿੱਚ ਫਸਲਾਂ ਦੇ ਉਤਪਾਦਨ ਅਨੁਸਾਰ ਖੇਤੀ ਆਧਾਰਿਤ ਸਨਅਤਾਂ ਪਿੰਡਾਂ ਵਿੱਚ ਲਾਉਣ ਦੀ ਉਦਯੋਗਿਕ ਨੀਤੀ ਬਣੇ। ਇਹਨਾਂ ਸਨਅਤਾਂ ਵਿੱਚ ਪੰਜਾਬੀਆਂ ਲਈ ਸੁਰੱਖਿਅਤ ਰੁਜ਼ਗਾਰ, ਮਹਿੰਗਾਈ ਦਰਾਂ ਨਾਲ ਜੁੜੇ ਮਿਹਨਤਾਨੇ ਮਿਨੀਮਮ ਲੇਬਰ ਗਰੰਟੀ ਲਾਅ ਤਹਿਤ ਮਿਲੇ। ਨੰਬਰ 10, ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀਆਂ ਸਮੇਤ 20 ਸਾਲ ਪੂਰੇ ਕਰ ਚੁੱਕੇ ਸਾਰੇ ਕੈਦੀ ਰਿਹਾਅ ਕੀਤੇ ਜਾਣ। ਕਾਲੇ ਕਾਨੂੰਨਾਂ ਤਹਿਤ ਬਿਨਾਂ ਕੇਸ ਚਲਾਏ ਡੱਕੇ ਬੁੱਧੀਜੀਵੀ ਤੇ ਸੰਘਰਸ਼ ਕੈਦੀ ਛੱਡੇ ਜਾਣ। ਝੂਠੇ ਪਰਚੇ ਬਿਲਕੁਲ ਬੰਦ ਹੋਣ। ਨੰਬਰ 11, ਧਾਰਮਿਕ ਸਥਾਨਾਂ ਅਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਖਿਲਾਫ ਸਖਤ ਕਾਨੂੰਨ ਬਣੇ। ਦੋਸ਼ੀਆਂ ਨੂੰ ਸਜ਼ਾਵਾਂ ਲਈ ਫਾਸਟ ਟਰੈਕ ਅਦਾਲਤ ਵਿੱਚ ਮੁਕੱਦਮਾ ਚੱਲੇ ਅਤੇ ਧਰਮ ਦੇ ਨਾਂ ਉੱਤੇ ਅੱਗ ਲਾਉਣ ਅਤੇ ਫੁੱਟ ਪਾਉਣ ਵਾਲਿਆਂ ਖਿਲਾਫ ਸਖਤ ਕਾਰਵਾਈ ਹੋਣ।
ਨੰਬਰ 12, ਸੂਬੇ ਵਿੱਚ ਹਰ ਰੋਜ਼ ਹੋ ਰਹੇ ਸੁਪਾਰੀ ਕਤਲਾਂ, ਫਿਰੌਤੀਆਂ ਅਤੇ ਗੈਂਗਸਟਰਵਾਦ ਨੂੰ ਰੋਕਣ ਲਈ ਠੋਸ ਸੁਰੱਖਿਆ ਨੀਤੀ ਬਣੇ ਅਤੇ ਨੌਜਵਾਨੀ ਨੂੰ ਜੁਰਮ ਦੀ ਰਾਹ ਤੋਂ ਮੋੜਨ ਲਈ ਉਪਰਾਲੇ ਕੀਤੇ ਜਾਣ। ਨੰਬਰ 13, ਸਰਕਾਰੀ ਅਹੁਦਿਆਂ ਉੱਤੇ ਬੈਠੇ ਭ੍ਰਿਸ਼ਟ ਲੀਡਰਾਂ ਅਤੇ ਭ੍ਰਿਸ਼ਟ ਅਫਸਰਸ਼ਾਹਾਂ ਖਿਲਾਫ਼ ਦੇਸ਼ ਧਰੋਹ ਦੇ ਮੁਕੱਦਮੇ ਚਲਾਏ ਜਾਣ, ਅਹੁਦਿਆਂ ਤੋਂ ਬਰਖਾਸਤ ਕੀਤਾ ਜਾਵੇ ਅਤੇ ਇਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇ। ਨੰਬਰ 14, ਭਾਰਤ ਪਾਕ ਵਪਾਰ ਲਈ ਅਟਾਰੀ ਅਤੇ ਵਾਹਗਾ ਬਾਰਡਰ ਖੋਲ੍ਹੇ ਜਾਣ ਤਾਂ ਜੋ ਕਿਸਾਨਾਂ ਅਤੇ ਵਪਾਰੀਆਂ ਦੀ ਆਮਦਨ ਵੱਧ ਸਕੇ ਅਤੇ ਮਜ਼ਦੂਰਾਂ ਨੂੰ ਕੰਮ ਮਿਲ ਸਕੇ। ਪੰਜਾਬ ਰਾਹੀਂ ਦੇਸ਼ ਵਿੱਚ ਹੋਣ ਵਾਲੇ ਵਪਾਰ ਦਾ ਪੰਜਾਬ ਨੂੰ ਵਿਸ਼ੇਸ਼ ਟੈਕਸ ਮਿਲੇ। ਨੰਬਰ 15, ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਅਤੇ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਮਿਲਾਵਟ ਰੋਕੀ ਜਾਵੇ। ਸ਼ਹਿਰਾਂ ਵਿੱਚ ਕੂੜਾ ਪ੍ਰਬੰਧਕ ਹੋਵੇ ਅਤੇ ਸੀਵਰੇਜ ਦੇ ਪਾਣੀ ਨੂੰ ਟਰੀਟਮੈਂਟ ਪਲਾਂਟਾਂ ਰਾਹੀਂ ਸਾਫ਼ ਕਰਕੇ ਸਿੰਚਾਈ ਲਈ ਰਿਯੂਜ਼ ਕੀਤਾ ਜਾਵੇ। ਨਹਿਰਾਂ ਤੇ ਤਲੇ ਕੱਚੇ ਰੱਖੇ ਜਾਣ ਅਤੇ ਗੰਦੇ ਨਾਲੇ ਪੱਕੇ ਕੀਤੇ ਜਾਣ। ਧਰਤੀ ਹੇਠਾਂ ਕਾਰਖਾਨਿਆਂ ਦਾ ਗੰਦਾ ਪਾਣੀ ਪਾਉਣ ਦੀ ਸਜ਼ਾ ਉਮਰ ਕੈਦ ਹੋਵੇ, ਇਸ ਲਈ ਕਾਨੂੰਨ ਬਣੇ। ਸਾਡੀਆਂ ਔਕੜਾਂ ਦਾ ਮੂਲ ਕਾਰਨ ਭ੍ਰਿਸ਼ਟਾਚਾਰ ਹੈ। ਇਸ ਨਾਲ ਲੜੇ ਬਿਨਾਂ ਪੰਜਾਬ ਅਤੇ ਪੰਜਾਬੀ ਦੋਵੇਂ ਉੱਜੜ ਰਹੇ ਹਨ। ਮੈਂ 2016 ਵਿੱਚ 250 ਰੁਪਏ ਪੈਨਸ਼ਨ ਅਤੇ ਦਿਵਾਵਾਂਗਾ ਦੀ ਨੌਕਰੀ ਦੇ 1995 ਐਕਟ ਅਨੁਸਾਰ ਬੈਕਲਾਗ ਦੀ ਲੜਾਈ ਲੜੀ ਅਤੇ ਉਹਨਾਂ ਦੇ ਹੀ ਸਹਿਯੋਗ ਨਾਲ ਪੈਨਸ਼ਨ 1500 ਅਤੇ 3000 ਸਰਕਾਰੀ ਨੌਕਰੀਆਂ ਲਈ। ਪੰਜਾਬੀਓ, ਮਿਲ ਕੇ ਲੜਾਂਗੇ ਤਾਂ ਹੁਣ ਵੀ ਜਿੱਤਾਂਗੇ। ਬਲਵਿੰਦਰ ਸਿੰਘ। ਜਾਰੀਕਰਤਾ ਬੱਗਾ ਸਿੰਘ, ਪ੍ਰਧਾਨ ਸਮੂਹ ਮਜ਼ਦੂਰ ਵੈਲਫੇਅਰ ਸਭਾ, ਸਹਿਯੋਗੀ ਅਸ਼ੋਕ ਮਹਿੰਦਰਾ, ਆਗੂ ਭੀਮ ਕ੍ਰਾਂਤੀ ਮਿਸ਼ਨ। ਜੈ ਭੀਮ, ਜੈ ਭਾਰਤ।
ਸਾਥੀਓ, ਇਹ ਆ ਤੁਹਾਡੇ ਸੰਵਿਧਾਨਕ ਹੱਕ ਨੇ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ 1952 ਚ ਲਿਖੇ ਆ। 1952 ਤੋਂ ਲੈ ਕੇ ਅੱਜ 25 ਚੜ੍ਹ ਗਿਆ, 72 ਸਾਲ ਹੋ ਗਏ ਆ, ਉਹ ਨੱਪੇ ਹੋਏ ਆ। ਉਹ ਤੁਹਾਨੂੰ ਆਪ ਨੂੰ ਲਾਗੂ ਕਰਾਉਣੇ ਪੈਣਗੇ ਇਕੱਠੇ ਲਈ। ਆਓ ਸਾਰੇ ਸਾਥ ਦਈਏ, ਵੱਧ ਤੋਂ ਵੱਧ ਜਿਹੜਾ ਹੈਗਾ ਅੱਗੇ ਦੀ ਅੱਗੇ ਵਧਾਉਂਦੇ ਜਾਓ ਗੱਲ ਨੂੰ, ਤੇ ਆਪਾਂ ਇਸ ਤੇ ਵੱਡਾ ਇਕੱਠ ਕਰਕੇ ਸਰਕਾਰ ਤੇ ਲਾਗੂ ਕਰਾਉਣ ਦੀ ਗੱਲ ਕਰੀਏ ਤੇ ਜ਼ੋਰ ਪਾਈਏ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਕੋਈ ਬੰਦਾ ਰਹਿ ਨਾ ਜਾਵੇ ਜੀ, ਆ ਵੰਡੋ ਸਾਰੇ, ਸਾਰੇ ਵੰਡ ਦਿਓ।